ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਇਹ 29ਵਾਂ ਜਿਹੜਾ ਮਾਤਾ ਦਾ ਜਾਗਰਣ ਇਹ ਸਾਂਝੇ ਕਲੱਬ ਵੱਲੋਂ ਕਰਾਇਆ ਜਾ ਰਿਹਾ। ਪਹਿਲਾਂ ਤਾਂ ਇਹਨਾਂ ਦੇ ਕਲੱਬ ਦਾ ਹੀ ਜਿਹੜਾ ਨਾਂ ਹੈ ਬੜਾ ਸੋਹਣਾ ਹੈ, ਸਾਂਝਾ ਕਲੱਬ। ਹਰ ਵਾਰ ਇਹ ਨੌਜਵਾਨ ਇਕੱਠੇ ਹੋ ਕੇ ਇੱਥੇ ਮਾਤਾ ਦਾ ਗੁਣਗਾਨ ਕਰਦੇ ਆ। ਇਹ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੱਗੇ ਹੋਏ ਨੇ ਆਪਣੇ ਆਪਣੇ ਡਿਊਟੀਆਂ ਤੇ। ਹਰ ਰੋਜ਼ ਸੁਮਨ ਜੀ, ਕੁਲਦੀਪ, ਹੋਰ ਜਿੰਨੇ ਵੀ ਕਲੱਬ ਦੇ ਮੈਂਬਰ ਨੇ, ਸਾਰਿਆਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਹੁੰਦੀ ਰਹਿੰਦੀ ਹੈ। ਸਾਰੇ ਆਪਣੇ ਆਪਣੇ ਕੰਮ ਨੂੰ ਬਾਖੂਬੀ ਨਿਭਾ ਰਹੇ ਨੇ। ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਸਾਰਿਆਂ ਦੀ, ਜੋ ਇਹ ਪ੍ਰੋਗਰਾਮ ਕਰਾ ਰਹੇ ਨੇ ਉਹ ਸ਼ਾਂਤੀਪੂਰਵਕ ਤੇ ਚੜ੍ਹਦੀ ਕਲਾ ਨਾਲ ਨੇਪਰੇ ਚੜ੍ਹੇ।
ਕਿਹੜੇ ਜਿਹੜੇ ਭਜਨ ਗਾਇਨ ਕਰਨ ਕੌਣ ਕੌਣ ਆ ਰਹੇ ਆ ਜੀ?
ਭਜਨ ਗਾਇਨ ਕਰਨ ਦੁਰਗਾ ਰੰਗੀਲਾ ਜੀ, ਇਹਨਾਂ ਦੇ ਨਗਰ ਤੋਂ ਹੀ ਨੌਜਵਾਨ, ਕੀ ਨਾਮ ਉਹਨਾਂ ਦਾ? ਹਾਂਜੀ, ਵਿੱਚ ਹੈ। ਸਿਧਾਂਤ ਆਪਣੇ ਪ੍ਰਦੀਪ ਰੂੜਾ ਜੀ ਦੇ ਬੇਟੇ ਤੇ ਓਮਾ ਜੀ ਕੁਰਾਲੀ ਤੋਂ, ਓਮਾ ਜੀ ਦਾ ਬੇਟਾ ਬਾਈ ਰਤਨ, ਬਾਈ ਰਤਨ ਜੀ, ਉਹ ਸਾਰੇ ਇੱਥੇ ਮਾਤਾ ਦਾ ਗੁਣ ਗਾਇਨ ਕਰਨ ਆ ਰਹੇ ਨੇ। ਮਹਾਰਾਜ ਕਿਰਪਾ ਬਖਸ਼ੇ ਉਹਨਾਂ ਨੂੰ ਵੀ।
ਸਭ ਤੋਂ ਪਹਿਲਾਂ ਤਾਂ ਜੀ ਜਿਹੜਾ 29ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾ ਰਹੇ ਨੇ ਚਨਾਲੋਂ ਦੇ ਸਮੂਹ ਨਗਰ ਨਿਵਾਸੀ ਤੇ ਨੌਜਵਾਨ ਸਾਂਝਾ ਕਲੱਬ, ਇਹਨਾਂ ਨੂੰ ਲੱਖ ਲੱਖ ਵਧਾਈ ਤੇ ਮਹਾਰਾਜ ਅੱਗੇ ਇਹ ਅਰਦਾਸ ਹੈ ਕਿ ਇਹ ਕੰਮ ਸ਼ਾਂਤੀਪੂਰਵਕ ਨੇਪਰੇ ਚੜ੍ਹੇ।
ਚੇਅਰਮੈਨ ਸਾਹਿਬ, ਸ਼ਿਵ ਮੰਦਿਰ ਚਨਾਲੋਂ 'ਚ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਾਡੇ ਨਾਲ ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਜੀ ਝਿੰਗੜਾ ਤੇ ਦਵਿੰਦਰ ਸਿੰਘ ਸਰਪੰਚ ਚੈੜੀਆਂ ਤੇ ਹਰਜੀਤ ਸਿੰਘ ਸਰਪੰਚ ਟੱਪਰੀਆਂ, ਲੰਬੜਦਾਰ ਨਰਿੰਦਰ ਸਿੰਘ ਜੀ ਝਿੰਗੜਾ ਤੇ ਲੰਬੜਦਾਰ ਆਪਣੇ ਹਰਪ੍ਰੀਤ ਸਿੰਘ ਜੀ ਖਰਾਲਾ ਮਾਜਰਾ ਸਾਡੇ ਨਾਲ ਉਰੇ ਆਏ ਆ। ਕੁਲਦੀਪ ਵੀਰ ਤੇ ਹੋਰ ਜਿੰਨੇ ਵੀ ਕਲੱਬ ਦੇ ਸਾਂਝਾ ਕਲੱਬ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਨੇ ਇਹ ਆਪਣਾ ਕਾਰਡ ਰਿਲੀਜ਼ ਕਰਨ ਵਾਸਤੇ ਬੁਲਾਇਆ ਸਾਨੂੰ ਉਰੇ ਤੇ ਸੁਭਾਗਾ ਪ੍ਰਾਪਤ ਹੋਇਆ ਜੋ ਮੈਂ ਚੇਅਰਮੈਨ ਬਣ ਕੇ ਪਹਿਲਾਂ ਮੈਂ ਇਸ ਮੰਦਿਰ ਤੇ ਪਹਿਲਾਂ ਵੀ ਕਈ ਵਾਰ ਮੈਂ ਜਾਗਰਣ ਵਾਸਤੇ ਆਉਂਦਾ ਰਿਹਾ, ਉਰੇ ਹਾਜ਼ਰੀ ਭਰਦੇ ਰਹੇ ਤੇ ਹੁਣ ਚੇਅਰਮੈਨ ਬਣਨ ਤੋਂ ਮੈਂ ਇਸ ਮੰਦਿਰ ਦੇ ਵਿੱਚ ਆਇਆ। ਮੈਂ ਬਹੁਤ ਸੁਭਾਗਾ ਪ੍ਰਾਪਤ ਕਰਦਾ ਤੇ ਮੈਂ ਚਨਾਲੋਂ ਦੇ ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਹਰੇਕ ਸਾਲ ਦੀ ਤਰ੍ਹਾਂ ਜਾਗਰਣ ਕਰਨ ਦੀ ਇਹ ਕਰਦੇ ਹੈ, ਜਿਸ ਦੇ ਵਿੱਚ ਮੁੱਖ ਕਲਾਕਾਰ ਦੁਰਗਾ ਰੰਗੀਲਾ ਜੀ ਪਹੁੰਚ ਰਹੇ ਹੈ ਤੇ ਅਸੀਂ ਸਾਰੇ ਵਧੀਆ ਕਲਾਕਾਰ ਹੈ, ਇਹਨਾਂ ਦੇ ਗੁਣਗਾਨ ਮਾਤਾ ਜੀ ਦੇ ਸੁਣੂਗੇ ਤੇ ਰਾਤ ਨੂੰ ਅਸੀਂ ਵੀ ਹਾਜ਼ਰੀ ਭਰੂਗੇ। ਬਾਕੀ ਜੋ ਪ੍ਰਬੰਧਕਾਂ ਵੱਲੋਂ ਸੇਵਾ ਲੱਗੂਗੀ, ਉਹ ਸੇਵਾ ਅਸੀਂ ਹਾਜ਼ਰੀ ਪ੍ਰਵਾਨ ਕਰੂਗੇ ਜੀ।
ਪ੍ਰਧਾਨ ਜੀ, ਪਿੰਡ ਚਨਾਲੋਂ ਦੇ ਵਿੱਚ ਜਿਹੜਾ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ, ਚੇਅਰਮੈਨ ਸਾਹਿਬ ਤੇ ਹੋਰ ਜਿਹੜੇ ਸੱਜਣ ਮਿੱਤਰ ਆਏ ਆ, ਪੋਸਟਰ ਰਿਲੀਜ਼ ਕੀਤਾ ਗਿਆ ਹੈ ਜੀ, ਕੀ ਕਹੋਗੇ ਜੀ?
ਹਾਂਜੀ। 29ਵਾਂ ਵਿਸ਼ਾਲ ਭਗਵਤੀ ਜਾਗਰਣ ਮਾਤਾ ਦਾ ਆਏ ਸਾਲ ਅਸੀਂ ਕਰਾਉਂਦੇ ਹਾਂ। ਚੇਅਰਮੈਨ ਸਾਹਿਬ ਆਏ ਸਾਡੇ, ਇਹਨਾਂ ਦਾ ਬੜਾ ਧੰਨਵਾਦ।
ਸੋ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ?
ਹਾਂ, ਤਿਆਰੀ ਫੁੱਲ ਚੱਲ ਰਹੀ ਹੈ ਜੀ।
ਸੱਦੇ ਮਿੱਤਰ ਲੱਗ ਗਏ?
ਹਾਂ।
ਠੀਕ ਹੈ, ਹਾਂਜੀ।
ਇਹ ਜੀ ਸਾਡਾ ਜੀ 29ਵਾਂ ਜਾਗਰਣ ਹੈ ਜੀ, ਆਏ ਸਾਲ ਕਰਵਾਇਆ ਜਾਂਦਾ ਹੈ ਜੀ। ਇਸ ਵਿੱਚ ਦੁਰਗਾ ਰੰਗੀਲਾ ਜੀ ਅਤੇ ਓਮਾ ਜੀ ਅਤੇ ਉਹਨਾਂ ਦੇ ਬੇਟੇ ਰਤਨ ਅਤੇ ਸਾਡੇ ਪ੍ਰਦੀਪ ਕੁਮਾਰ, ਉਹਨਾਂ ਦੇ ਬੇਟੇ ਵੀ ਇੱਥੇ ਗੁਣਗਾਨ ਕਰ ਰਹੇ ਹਨ। ਇਹ ਸਾਡੇ ਚੇਅਰਮੈਨ ਸਾਹਿਬ ਅੱਜ ਸਾਡਾ ਪੋਸਟਰ ਰਿਲੀਜ਼ ਕਰਨ ਆਏ ਹੋਏ ਨੇ। ਇਹ ਆਏ ਸਾਲ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਨਾਲ ਅਤੇ ਹੱਲਾਸ਼ੇਰੀ ਨਾਲ ਸਾਡੇ ਨਾਲ ਰਹਿੰਦੇ ਨੇ ਅਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਕਰਦੇ ਹਾਂ ਅਤੇ ਨਗਰ ਦਾ ਵੀ ਬਹੁਤ ਅਸੀਂ ਸਾਰੇ ਧੰਨਵਾਦ ਕਰਦੇ ਹਾਂ।